ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਇਹ ਪਿੰਡ ਮਲੂਕੇ ਦੇ ਨੇੜ ਜ਼ਿਲ੍ਹਾ ਫਰੀਦਕੋਟ ਦਾ ਪਿੰਡ ਹੈ। ਇਹਦੇ ਨੇੜੇ ਬਾਜਾਖਾਨਾ ਵੀ ਰਹਿ ਜਾਂਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇੱਥੇ ਗਾਵਾਂ ਰੂਟੀਨ 'ਚ ਹੁੰਦੀਆਂ ਵਿਕਰੀ ਵਾਲੀਆਂ। ਚਾਰ ਨਗ ਅੱਜ ਦੀ ਵੀਡੀਓ 'ਚ ਦਿਖਾਉਣੇ ਆ। ਦੋ ਪਹਿਲੇ ਨੰਬਰਾਂ ਤੇ ਗਾਵਾਂ ਜਿਹੜੀਆਂ ਬੱਧੀਆਂ ਸੂਈਆਂ ਸਵਾਈਆਂ, ਤੇ ਇਹਨਾਂ ਦੇ ਵਿੱਚੋਂ ਵੀ ਪਹਿਲੇ ਨੰਬਰ ਵਾਲੀ ਵੈੜ ਨਾਲ ਬੱਚਾ ਫੀਮੇਲ ਕਾਫ ਹੈ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ। ਪਸ਼ੂ ਇਹਨਾਂ ਚੋਂ ਜਿਹੜਾ ਤੁਹਾਨੂੰ ਚੰਗਾ ਲੱਗਿਆ ਉਹਦੀ ਤਸੱਲੀ ਹਰੇਕ ਪੱਖ ਤੋਂ ਆ ਕੇ ਕਰਨੀ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ, ਸੋ ਆਪਦੀ ਸਮਝ ਨਾਲ ਤੇ ਆਪਦੀ ਫੁੱਲ ਤਸੱਲੀ ਕਰਕੇ ਖਰੀਦਿਓ। ਆਓ ਡਿਟੇਲ ਪੁੱਛਦੇ ਹਾਂ ਦੋਸਤੋ। ਪਹਿਲਾਂ ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਤੇ ਵੱਛੀ ਵਾਲੀ ਗਾਂ ਤੋਂ, ਉਸ ਤੋਂ ਬਾਅਦ 'ਚ ਦੋ ਨੰਬਰ ਤੇ ਵੱਛੇ ਵਾਲੀ ਵੈੜ ਤਾਜੀ ਸੂਈ ਤੇ ਦੋ ਉਦੋਂ ਅੱਗੇ ਗੱਭਣ ਖੜੀਆਂ। ਸੋ ਇਸ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਗੱਗੂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਗ ਚਾਰ ਦਿਖਾ ਰਹੇ ਹਾਂ ਅੱਜ ਆਪਾਂ।
ਹਾਂਜੀ ਬਾਈ,
ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ,
ਇਹ ਪਹਿਲਾ ਸੂਆ ਬਾਈ, ਇਹ ਸੁਬਾਹ ਸੂਈ ਆ ਬਾਈ, ਬਸ ਦੋ ਢਾਈ ਵਜੇ ਜੇਰ ਪੈ ਗਈ।
ਕਦੋਂ ਸੂਈ ਇਹ?
ਓਕੇ ਜਮ।
ਵੱਛੀ ਦਿੱਤੀ ਇਹਨੇ।
ਹਾਂਜੀ ਬਾਈ, ਰੇਟ ਦਾ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਬਾਈ।
ਕੀ ਰੇਟ ਰਹੂਗਾ ਇਹਦਾ? ਤੋਰ ਗਏ ਨੂੰ।
ਹਾਂਜੀ, ਆਪ ਏ ਬੀ ਐਸ ਦੀ ਆ ਬਾਈ, ਤੇ ਇਹਦੇ ਸੈਕਸਡ ਸੀਮਨ ਲੱਗਿਆ ਹੋਇਆ ਸੀ ਬਾਈ, ਉਹ ਆਪਾਂ ਲੈ ਦਾਂਗੇ।
ਠੀਕ ਹੈ, ਠੀਕ ਹੈ।
ਪਤਾ ਜਿਹੜੀ ਚੀਜ਼ ਦਾ ਹਜੇ ਕਲੀਅਰ ਨਹੀਂ ਆਪਾਂ ਨੂੰ ਮਾੜਾ ਜਿਹਾ।
ਸੋ ਦੋਸਤੋ, ਬੱਚਾ ਵੱਛੀ ਹੈ, ਸੂਆ ਪਹਿਲਾ ਸੂਈ ਹੈ, ਸੁਬਾਹ ਹੀ ਸੂਈ ਹੈ।
ਆ ਜਾ ਪੁੱਤ।
ਇੱਕ ਲੱਖ ਤੇ ਪੰਤਾਲੀ ਹਜ਼ਾਰ ਰੇਟ ਹੈ। ਹਜੇ ਥੋੜ੍ਹਾ ਜਿਹਾ ਪਸ਼ੂ ਤਾਜ਼ਾ ਸੂਆ ਡਰਦਾ ਜਿਵੇਂ ਹੁੰਦਾ ਉਸ ਤਰ੍ਹਾਂ ਡਰਦੀ ਹੈ। ਹਵਾਨਾ ਫਿਟਿੰਗ ਵਾਲਾ ਰੱਖੂਗੀ, ਢਾਂਚਾ ਸੋਹਣਾ ਗਾਂ ਦਾ। ਇਹ ਨਵਾਈਆਂ ਨਹੀਂ ਗਾਵਾਂ ਕਿਉਂਕਿ ਇੱਕ ਤਾਂ ਠੰਡ ਧੁੰਦ ਸੀਗੀ ਤੇ ਇੱਕ ਤਾਜ਼ੀਆਂ ਬਿਲਕੁਲ ਸੂਈਆਂ ਵੀਆਂ। ਸੋ ਭਰੇ ਜੇ ਹਵਾਨੇ 'ਚ ਦੇਖ ਰਹੇ ਹੋ, ਥਣ ਇਹਦੇ ਹੱਥੀਂ ਚਵਾਈ ਵਾਲੇ ਆ।
ਬਾਕੀ ਬਾਈ ਆਪਾਂ ਧਾਰਾਂ ਧੂਰਾਂ ਚੈੱਕ ਕਰ ਲੀਆਂ, ਚਵਾਈ ਚੂਈ ਦੀ ਬਹੁਤ ਵਧੀਆ ਤੇ ਨਰਮ ਆ।
ਠੀਕ ਓਕੇ। ਸੋ ਇਹਨੇ ਵੱਛੀ ਨੂੰ ਜਨਮ ਦਿੱਤਾ, ਤਾਜ਼ੀ ਬਿਲਕੁਲ ਸੂਈ ਹੈ ਤੇ ਬੱਚੇ ਵੱਲ ਥੋੜਾ ਖਿੱਚ ਕੇ ਪਸ਼ੂ ਜਾਂਦਾ ਹੁੰਦਾ। ਹਵਾਨਾ ਬਹੁਤ ਚੰਗਾ।
ਬੱਚੀ ਦੀ ਗਾੜੀ ਗੂੜੀ ਦੇਖੋ ਬੱਚੀ ਦੀ ਕਿੰਨੀ ਵਧੀਆ ਬਾਈ।
ਸੋ ਇਹ ਇਹਦੇ ਨਾਲ ਬੱਚਾ ਵੱਛੀ, ਤੇ ਵੱਛੀਆਂ ਵਾਲੀ ਵੀਡੀਓ ਦੇ ਵਿੱਚ ਹਮੇਸ਼ਾ ਹੀ ਜ਼ਿਕਰ ਕਰੀਦਾ, ਪਸ਼ੂ ਚੰਗਾ ਰਹਿੰਦਾ ਜੇ ਵੱਛੀ ਵਾਲੀ ਗਾਂ ਖਰੀਦ ਲੈਂਦੇ ਹੋ ਤਾਂ, ਕਿਉਂਕਿ ਦੋ ਨਗ ਹੋ ਜਾਂਦੇ ਆ ਦੋਵਾਂ ਕੁ ਸਾਲਾਂ ਦੇ ਵਿੱਚ। ਸੋ ਇਹ ਵੈੜ ਪਹਿਲੇ ਨੰਬਰ ਤੇ ਦੇਖੋ, ਪਹਿਲਾ ਸੂਆ ਬਿਲਕੁਲ ਤਾਜ਼ੀ ਸੂਈ, ਇੱਕ ਲੱਖ ਤੇ ਪੰਤਾਲੀ ਹਜ਼ਾਰ ਇਹਦਾ ਰੇਟ। ਹਵਾਨਾ ਬਾਡੀ ਦੇ ਨਾਲ ਪੂਰਾ ਅਟੈਚ ਹੈ, ਖੁੱਚਾਂ ਤੋਂ ਉੱਤੇ ਹੈ, ਚੰਗੀ ਲੰਬਾਈ ਉਚਾਈ ਦੇ ਵਿੱਚ ਹਵਾਨਾ ਹੈ। ਇਸ ਤੋਂ ਅੱਗੇ ਦੋ ਨੰਬਰ ਤੇ ਵੀ ਗਾਂ ਸੂਈ ਸਵਾਈ ਹੈ। ਤੇ ਕਿੰਨਵਾਂ ਸੂਆ ਬਾਈ?
ਇਹ ਦੂਜਾ ਸੂਆ ਬਾਈ, ਇਹਨੇ ਮੇਲ ਆ ਬਾਈ ਨਾਲ।
ਹੂੰ, ਠੀਕ ਹੈ। ਸੂਈ ਕਦੋਂ ਇਹ?
ਇਹ ਬਸ ਬਾਈ ਇਹ ਪੈਂਦਿਆਂ ਨੂੰ ਸੂਈ, ਰਾਤ ਹੀ ਸੂਈ ਆ ਵੀ।
ਅੱਛਾ, ਰਾਤ ਹੀ ਇਹ ਸੂਈ ਹੈ।
ਹਾਂ ਬਾਈ, ਹਾਂਜੀ, ਇਹਦਾ ਚਾਰ ਪੰਜ ਕਿਲੋ ਬੋਲੀ ਚੋਈ ਆ ਬਾਈ, ਇਹਨੇ ਚੌਵੀ ਪੱਚੀ ਕਿਲੋ ਦੁੱਧ ਪਹਿਲੇ ਸੂਏ ਦਿੱਤਾ ਵਾ।
ਇਹਨੇ ਬੱਚਾ ਦਿੱਤਾ ਹੈ। ਠੀਕ ਹੈ। ਰੇਟ ਕੀ ਰਹਿਣਾ ਇਹਦਾ?
ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਲੈਣ ਦੇਣ ਮੁੱਲ ਆ ਬਾਈ।
ਖੋਲੀ ਇੱਕ ਪੰਦਰਾਂ ਰੇਟ ਦੋਸਤੋ ਦੂਜੇ ਨੰਬਰ ਵਾਲੀ ਦਾ ਬਾਈ ਖੋਲਦਾ, ਤੇ ਪਹਿਲੇ ਨੰਬਰ ਵਾਲੀ ਦਾ ਹਵਾਨਾ ਫੇਰ ਦੇਖੋ। ਜੇ ਨਵਾਈ ਹੁੰਦੀ ਤਾਂ ਗੱਲ ਹੋਰ ਬਣਨੀ ਸੀ, ਪਰ ਹੁਣ ਤੁਸੀਂ ਐਵੇਂ ਇਹਨਾਂ ਨੂੰ ਦੇਖਣਾ। ਹੁਣ ਇਹ ਦੂਜੇ ਨੰਬਰ ਤੇ ਤੋਰ ਕੇ ਦਿਖਾ ਰਹੇ ਹਾਂ ਦੋਸਤੋ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੇਟ ਹੈ। ਚਾਰ ਪੰਜ ਕਿਲੋ ਵਾਂਗੂ ਬੌਲਾ ਬਾਈ ਕਹਿੰਦਾ ਚੋਤਾ ਸੀ। ਥਣ ਹੱਥੀਂ ਚਵਾਈ ਵਾਲੇ ਹੈ, ਹਵਾਨਾ ਇਹਦਾ ਵੀ ਚੰਗਾ ਹੈ। ਬਾਕੀ ਪਾਣੀ ਥੋੜਾ ਪੀਂਦੀ ਹੈ, ਪੀ ਲੈਂਦੇ ਬਾਈ ਪਾਣੀ ਕੋਈ। ਤੁਸੀਂ ਇਸ ਸਾਈਡ ਤੇ ਇਹਦੇ ਚਾਰੇ ਥਣ ਦੇਖੋ, ਹੱਥੀਂ ਚਵਾਈ ਵਾਲਾ ਬਿਲਕੁਲ ਸਾਈਜ਼ ਇਹਦੇ ਥਣਾਂ ਦਾ ਦਿੰਦਾ। ਇੱਕ ਲੱਖ ਤੇ ਪੰਦਰਾਂ ਹਜ਼ਾਰ ਇਹਦਾ ਰੇਟ ਰੱਖਿਆ।
ਸੋ ਇਹ ਦੋ ਨੰਬਰ ਦੇ ਉੱਤੇ ਤੁਹਾਨੂੰ ਗਾਂ ਦਿਖਾ ਰਹੇ ਹਾਂ ਦੋਸਤੋ, ਜਿਹਨੂੰ ਪਸੰਦ ਆਵੇ ਤਾਂ ਕਾਲ ਕਰ ਲਿਓ ਬਾਈ ਨੂੰ। ਆਏ ਭਰਾ ਦਾ ਮਾਨ ਤਾਨ ਹੋ ਜਾਂਦਾ ਹੁੰਦਾ, ਬਹੁਤ ਗਾਵਾਂ ਸੁੱਖ ਨਾਲ ਵੇਚਣੀਆਂ ਹੁੰਦੀਆਂ ਵੀਰ ਨੇ, ਸੌਦੇ ਸਾਰੇ ਹੁੰਦੇ ਹੀ ਐ। ਤੁਸੀਂ ਵੀਡੀਓ ਦੇਖਦੇ ਹੀ ਰਹਿੰਦੇ ਹੋ, ਰੂਟੀਨ 'ਚ ਨਵੀਆਂ ਗਾਵਾਂ ਤੁਹਾਨੂੰ ਦਿਖਾਉਂਦੇ ਰਹੀਦਾ। ਹਵਾਨਾ ਚੰਗਾ ਹੈ ਇਸ ਵੈੜ ਦਾ ਵੀ ਦੋਸਤੋ, ਥਣ ਵੀ ਹੱਥੀਂ ਚੁਆਈ ਵਾਲਾ।
ਨਾ ਪਤਾ।
ਇਹਦਾ ਰੇਟ ਇੱਕ ਲੱਖ ਤੇ ਪੰਦਰਾਂ ਹਜ਼ਾਰ, ਇਹਦੇ ਨਾਲ ਮੇਲ ਕਾਫ ਹੈ। ਸੋ ਇਹ ਦੋ ਤੁਹਾਨੂੰ ਦਿਖਾਤੀਆਂ, ਦੋ ਤੁਹਾਨੂੰ ਗੱਭਣ ਦਿਖਾ ਦਿੰਦੇ ਆ। ਬਾਕੀ ਤੁਹਾਡਾ ਕੰਮ ਹੈ ਜਿਹੜਾ ਪਸ਼ੂ ਤੁਹਾਨੂੰ ਜਚੇ, ਦੁੱਧ ਤੁਸੀਂ ਸਮਝਣਾ ਕਿਹੜੀ ਗਾਂ ਤੋਂ ਕਿੰਨਾ ਚੋਲੋਗੇ। ਜਿਹੜੀ ਤਿੰਨ ਨੰਬਰ ਤੇ ਆ ਬਾਈ,
ਇਹ ਬਾਈ ਸ਼ੱਕ ਦੇ ਦੰਦ ਕੱਢਦੀ ਹੈ, ਕਹਿਣ ਦੀ ਗੱਲ ਨਹੀਂ, ਜਮਾਂ ਰੀਜਨਲ ਆ।
ਠੀਕ ਹੈ।
ਦੁੱਧ ਨੇ ਤੇਈ ਚੌਵੀ ਕਿਲੋ ਪਹਿਲਾਂ ਨੇ ਦਿੱਤਾ ਮਾਲਕ ਨੇ, ਜੋ ਆਪਾਂ ਨੂੰ ਦੱਸਿਆ ਬਾਈ।
ਰੇਟ ਇਹਦਾ ਤੋਰੀ ਰੇਟ ਅਠਾਨਵੇਂ ਹਜ਼ਾਰ ਆ ਦੱਸੋ।
ਇਹਦਾ ਅਠਾਨਵੇਂ ਹਜ਼ਾਰ ਰੁਪਏ ਰੇਟ ਆ ਬਾਈ। ਹਜੇ ਬੱਚੀ ਹਫ਼ਤੇ ਦੀ ਕੱਚੀ ਕੱਚੀ ਆ ਬਾਈ, ਜਿੱਦੇ ਤਿਆਰ ਹੋ ਗਈ ਉਹਦੇ ਲੇਵਾ ਲੂਵਾ ਬਹੁਤ ਸੋਹਣਾ ਕਰ ਲੂਗੀ।
ਇੱਕ ਪਾਸੇ ਭਲੂਣ ਨਹੀਂ ਦੀ ਇਹਦੇ, ਠੀਕ ਹੈ।
ਹਾਂ ਭਲੂਣਾ ਬਾਈ।
ਸੋ ਦੋਸਤੋ ਇਹਦਾ ਰੇਟ ਅਠਾਨਵੇਂ ਹਜ਼ਾਰ ਹੈ। ਲੈ ਸੋ ਇਹ ਦੂਜਾ ਸੂਆ ਹਜੇ ਹਫਤਾ ਲੈਂਦੀ ਹੈ ਸੂਣ ਚ। ਸੋ ਇਹ ਤਿੰਨ ਤੁਹਾਨੂੰ ਦਿਖਾਤੀਆਂ ਹੈ। ਚੌਥੇ ਨੰਬਰ ਤੇ ਇੱਕ ਹੋਰ ਵੈੜ ਗੱਭਣ ਦਿਖਾਊਂਗਾ। ਚੌਥੇ ਨੰਬਰ ਵਾਲੀ ਗਾਂ ਬਈ
ਇਹ ਬਾਈ ਪਹਿਲਾ ਸੂਆ, ਚੌਕ ਦੇ ਦੰਦ ਕੱਢਦੀ ਹੈ ਬੱਚੀ।
ਕਿੰਨੇ ਕੁ ਦਿਨ ਲਊ ਸੂਣ?
ਦੇਣੇ ਦੇ ਬਾਰਾਂ ਤੇਰਾਂ ਪਿਆ ਬਾਈ ਅੱਜ।
ਇਹਦਾ ਰੇਟ ਕੀ ਰਹੂਗਾ?
ਰੇਟ ਤੇ ਬਾਨਵੇਂ ਹਜ਼ਾਰ ਰੁਪਏ ਦੇ ਦਾਂਗੇ ਬਾਈ।
ਤੋਰੀ ਨੂੰ ਬਾਨਵੇਂ ਹਜ਼ਾਰ ਦੀ ਦੋਸਤੋ, ਤੇ ਬਾਰਾਂ ਤੇਰਾਂ ਦਿਨਾਂ ਦੀ ਹਜੇ ਕੱਚੀ ਹੈ,
ਭਲ ਪਾਉਣ ਲੱਗ ਗਈ ਬੱਚੀ ਬਾਈ।
ਠੀਕ ਹੈ। ਸੋ ਇਹ ਪਹਿਲਣ ਹੈ, ਚੌਕ ਵਾਲੇ ਦੰਦ ਚੱਕ ਰਹੀ ਹੈ। ਇਹ ਲਾਸਟ ਤੇ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ। ਇਹਦਾ ਰੇਟ ਬਾਨਵੇਂ ਹਜ਼ਾਰ ਹੈ।
ਬਾਕੀ ਤੁਹਾਨੂੰ ਵੀ ਪਤਾ ਬਾਈ, ਇਹ ਨਵਾਂਗਾ ਧਵਾਂਗਾ ਹੁਣ ਤਾਂ ਇਹੀ ਗਾਂ ਦੁੱਗਣੀ ਲੱਗਣੀ ਸੀ,
ਫਰਕ ਪੈਂਦਾ ਹੈ,
ਬਾਹਲਾ ਜ਼ਿਆਦਾ ਫਰਕ ਪੈਂਦਾ। ਆਪਾਂ ਤਾਂ ਐ ਕਦੇ ਵੀਡੀਓ ਬਣਾਈ ਨਹੀਂ ਸੀ,
ਸਹੀ ਹੈ। ਅੱਜ ਲਾਈਟ ਹੈ ਨਹੀਂ
ਅੱਜ ਲਾਈਟ ਹੈ ਨਹੀਂ ਸੀ ਬਾਈ।
ਦੋਸਤੋ, ਧੁੰਦ ਕਰਕੇ ਲਾਈਟ ਦਾ ਕੱਟ ਲੱਗਾ ਹੋਇਆ ਤੇ ਬਿਨਾਂ ਨਵਾਏ ਤੋਂ ਹੈ। ਸੋ ਇਹ ਗਾਂ ਤੁਸੀਂ ਲਾਸਟ ਉੱਤੇ ਦੇਖ ਰਹੇ ਹੋ। ਮੈਂ ਫੇਰ ਬੇਨਤੀ ਕਰਾਂ ਵੀ ਜਿਹਨੇ ਪਸ਼ੂ ਖਰੀਦਣਾ ਹੈ ਉਹ ਜ਼ਰੂਰ ਆਵੇ ਇੱਥੇ, ਆ ਕੇ ਦੇਖੇ ਹਰੇਕ ਪੱਖ ਤੋਂ ਤੇ ਆਪਦੀ ਤਸੱਲੀ ਕਰਕੇ ਖਰੀਦ ਲੇ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਤੁਸੀਂ ਕਰ ਸਕਦੇ ਹੋ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਚਾਰ ਨਗ ਅੱਜ ਗੱਗੂ ਬਾਈ ਕੋਲ ਵਿਕਰੀ ਵਾਲੇ ਸੀ ਤੇ ਚਾਰੇ ਤੁਹਾਨੂੰ ਦਿਖਾਤੇ ਆ।